ਗਾਂ ਵੀ ਰੁੜ ਗਈ, ਠੀਕ ਹੈ।
ਹਾਂ।
ਆ ਕੰਧ ਸੀਗੀ ਜੀ, ਉਧਰੋਂ ਵੀ ਗਈ, ਇਧਰੋਂ ਵੀ ਵਿੱਚ ਗਈ। ਬਾਲਿਆਂ ਵਾਲੀ ਛੱਤ ਨਾਲ ਤਾਂ ਪੈ ਸਕਦੇ ਆ। ਇੱਥੇ ਸੌਂਦੇ ਆ ਜੀ। ਆਹ ਦੇ ਇਹ ਚ ਇਹਦੇ ਆਹ ਦੇ ਆਹ ਦੇਖੋ ਜੀ, ਇਹ ਚ ਇੱਥੇ ਇੱਥੇ ਪੈਂਦੇ
ਪਹਿਲਾਂ ਥੱਲੇ ਸੌਂਦੇ ਫਿਰ ਅੱਜ ਰਾਤ ਤਾਂ ਸੌਣ ਲੱਗ
ਆਹ ਦਵਾਈ ਵੀ ਸਮਝਾ ਦਿਓ ਪ੍ਰਧਾਨ।
ਸੀ। ਸਾਰੀ ਸਮਝਾ ਨਹੀਂ।
ਅੱਜ ਰਾਤ ਉੱਤੇ
ਆਹ ਘਰ ਰਹਿ ਗਿਆ ਜੀ, ਆਹ ਦੇਖੋ
ਬੁਖਾਰ ਬਖੂਰ ਤਾਂ ਜਿਹੜਾ
ਮੱਛਰ ਵਾਲੀ ਉਹ ਲੈ ਉੜੂ ਮੌਜੀ ਇੱਕ
ਬਾਈ। ਹਰਫ ਮੈਂ ਕਿਹਾ ਬਾਪੂ, ਆ ਦੇ ਕਹਿੰਦੇ ਲੈ ਚੱਲਦੇ ਆ ਨਾਲ।
ਬਾਪੂ ਤੈਨੂੰ ਲੈ ਚੱਲਦੇ ਨਾਲ ਹੈਗਾ ਮੱਛਰ ਹੈ। ਹੈ ਲੈ ਚੱਲਦੇ ਨਾਲ
ਇਹ ਵੇਖੋ ਜੀ, ਅੰਦਰ ਵੇਖ ਲਓ, ਸਾਰਾ ਸਮਾਨ ਇੱਥੇ ਪਿਆ।
ਹੈ।
ਚੋਰਾਂ ਦੇ ਪਿੰਡ ਨੇ, ਚੋਰਾਂ ਦੇ ਪਿੰਡ ਨੇ ਸਾਡੇ।
ਘਰ ਵੀ ਨਹੀਂ ਛੱਡ ਕੇ ਜਾ ਸਕਦੇ, ਦੋਨੇ ਪਾਸਿਓਂ ਬੱਸ ਮਾਰ ਪੈ ਗਈ। ਮੈਂ ਇੱਧਰੋਂ
ਸਾਨੂੰ ਮਾਰ ਪਈ, ਸਾਡੇ ਪਿੰਡ ਵੀ ਨਹੀਂ ਰਹਿ ਸਕਦੇ, ਕਿਸੇ ਜਾਵੇ ਕੋਈ ਨਹੀਂ, ਕਿਤੇ ਜਾ ਵੀ ਨਹੀਂ ਸਕਦੇ ਅਸੀਂ। ਸਾਨੂੰ ਆਵਾਜ਼ ਜਦੋਂ ਦਿੱਤੀ ਨੇ ਇਸ ਵੇਸ ਬਾਅਦ, ਇਸ ਤੋਂ ਬਾਅਦ ਮੁੰਡੇ ਘਰੇ ਕੋਈ ਨਹੀਂ, ਮੁੰਡੇ ਨੌਕਰੀ ਲੱਗੇ ਸੀ। ਜਦੋਂ ਇਸ ਲਈ ਆਵਾਜ਼ ਵਜਾਈ ਸੀ, ਫਟਾਫਟ ਕਣਕ ਕੱਢ ਅੰਦਰ ਵਿੱਚ ਪਿਆਤੀ ਪੇਟੀ ਤੇ ਦੁਬਾਰਾ।
ਪਾਣੀ ਆ ਬਾਬਾ ਕਿਰਾਂ ਉਹ ਹੋ ਜਾਣ ਦੇ, ਮੁੜ ਕੇ ਰੜਕਾਂ ਚੁੱਕ ਦਾਂਗੇ। ਐਂ ਤਾਂ ਟੈਨਸ਼ਨ ਨਾ ਲਓ ਤੁਸੀਂ, ਤੁਹਾਡੇ ਨਾਲ ਖੜਾਂਗੇ, ਐਂ ਵਾਲੀ ਗੱਲ ਨਹੀਂ। ਤੇ ਨਾ ਨਾ ਚੜ੍ਹਦੀ ਕਲਾ 'ਚ ਰਹੋ, ਤੁਹਾਡੇ ਨਾਲ ਖੜਾਂਗੇ ਪੁੱਤਾਂ ਤੁਹਾਡੇ।
ਮੇਰੇ ਮਹਾਰਾਜ ਤੁਹਾਨੂੰ ਮਾਲਕ ਦੁੱਗਣਾ ਦੇਵੇ।
ਤੇ
ਅੰਦਰ ਵੇਖ ਨਾ ਦੇਖ ਸਕਦੇ ਸੀ।
ਤੇ ਬਈ ਹੁਣ ਬਾਪੂ ਜੀ
ਅੰਦਰ ਸਾਰੇ
ਹੋਰ ਠੀਕ ਹੈ ਜੀ।
ਅੱਗੇ ਇੱਥੇ ਸੌ ਰਹੇ ਸੀ, ਹੁਣ ਕਿੱਥੇ ਸੌ ਰਹੇ ਹੋ ਹੁਣ?
ਅੱਗੇ ਤੇ ਸੌਂਦੇ ਸੀ, ਰਾਤ ਦੇ ਅਸੀਂ ਫਿਰ ਉੱਤੇ ਸੌਣ ਲੱਗ ਪਏ।
ਹਾਂਜੀ। ਪਾਣੀ ਹੋਰ ਵੱਧ ਗਿਆ।
ਬੇਬੇ ਕਿੱਥੇ ਆ?
ਬੇਬੇ ਉਹ ਬੈਠੇ।
ਅੰਦਰ ਪਾਣੀ ਵਧਿਆ, ਪਾਣੀ ਨਹੀਂ ਵੜਿਆ, ਸੱਪ ਵੜਨ ਲੱਗ ਪਿਆ ਰਾਤੀ ਨਾ।
ਵਾਹਿਗੁਰੂ।
ਉਧਰ ਸੁੱਤੇ ਪਏ ਸੀ,
ਉਹ ਦੇ ਡੱਡੂ ਸੱਪ ਇੱਥੇ ਸੌਂਦੇ ਸੀ ਜੀ ਪਹਿਲਾਂ।
ਥੱਲੇ ਸੱਪ ਆ ਜਾਂਦੇ
ਰਾਤੀ ਸੁੱਤੇ ਪਏ ਸੀ ਤੇ ਇਧਰ ਸੱਪ ਨਿਕਲ ਮੰਜੀ ਚੜ ਗਿਆ।
ਉਹ ਪਾਵਿਆਂ ਨਾਲ ਚੜ ਜਾਂਦੇ ਤਾਂ।
ਤੇ ਮਾਤਾ ਜੀ ਬੈਠੇ ਹੋਏ ਸੀ।
ਓਹੋ ਵਾਹ।
ਬੇਬੇ ਕਿੱਥੇ ਆ?
ਉਹ ਬੈਠੇ।
ਬੇਬੇ ਉੱਪਰ ਬੈਠੇ ਹੋ? ਆ ਦੇ ਆਹ ਹਾਲਾਤ ਕੱਲ ਥੱਲੇ ਪਏ ਸੀਗੇ।
ਬੇਬੇ ਸਤਿ ਸ਼੍ਰੀ ਅਕਾਲ।
ਆਹ ਹਾਲਾਤ ਆ ਜੀ। ਕੱਲ ਬਾਈ ਹਰਫ ਬਾਈ ਜੀ ਇੱਥੇ ਸੌਂਦੇ ਸੀਗੇ, ਮੰਜੇ ਦੇ ਪਾਵਿਆਂ ਨਾਲ ਨਾ ਇਹ ਸੱਪ ਚੜ ਜਾਂਦੇ।
ਹਾਂ ਹਾਂ
ਉਹਦੇ ਡੱਡੂ ਥਾਂ ਉਹਦੇ ਕਿੰਨੇ ਵੱਡੇ, ਉਹ ਦੇਖ ਸਾਹਮਣੇ ਇੱਕ ਕਿੱਡਾ ਡੱਡੂ ਬੈਠਾ ਹੋਇਆ ਸਾਹਮਣੇ।
ਰਾਤੀ ਸੱਪ ਚੜ ਗਿਆ ਸੀ,
ਜੋ ਸੁੱਤੇ ਪਏ ਆ ਰਾਤ ਨੂੰ ਪਾਵਿਆਂ ਨਾਲ ਸੱਪ ਚੜ ਜਾਣੇ। ਇੱਕ ਜੀ ਨੇ ਜਾਗਣਾ, ਬਾਪੂ ਨੇ ਬੇਬੇ ਨੇ ਸੌਣਾ, ਫਿਰ ਬੇਬੇ ਜਾਗਦੀ ਸੀ, ਬਾਪੂ।
ਹੂੰ।
ਸਾਰੀ ਰਾਤ ਜਾਗਦੇ ਜੀ ਕੱਢੀ ਦਸ ਪੂਰੀ ਰਾਤ।
ਹੁਣ ਆ ਆ ਇੱਥੇ ਬੈਠੀ ਆ ਬੇਬੇ, ਆ ਦੇਖ ਲੈ ਬਈ, ਆ ਹਾਲਾਤ ਨੇ।
ਹਾਲਾਤ ਨੇ ਬਈ ਬੁੜੀਆਂ ਘਰ ਜਿਹਨੂੰ ਜਿਹਨੂੰ ਫਰੋਲਾਂਗੇ ਉਹਦੇ ਅੰਦਰ ਹੀ ਬੈਠੇ।
ਹਾਂ।
ਆ ਵੀ ਦਵਾਈ ਹੈ ਆਪਣੀ, ਆ ਲਓ ਜੀ, ਆ ਵੀ ਦਵਾਈ ਇਹਨੂੰ ਪੁੱਛ ਕੇ ਦੱਸ।
ਆ ਬਾਈ ਆ ਦਵਾਈ ਕਾਹਦੀ ਆ ਜੀ ਆ?
ਨਹੀਂ, ਅੰਦਰ ਆ ਜਾਓ, ਡਰ ਇੰਨਾ ਨਹੀਂ, ਅਸੀਂ ਡਿੱਗਦੇ ਨਹੀਂ ਹੁੰਦੇ, ਡਿੱਗਦੇ ਨਹੀਂ। ਹਾਲਾਤ ਮਾੜੇ ਨਾ, ਡਿੱਗਦੇ ਨਹੀਂ, ਡਿੱਗਦੇ ਸੀ ਰੋਜ਼ ਬੜੀ ਤੰਦਰੁਸਤ ਆ। ਸੱਪ ਹੈਗੇ ਨੇ ਵਿਚਾਰੇ ਬੈਠੇ ਨੇ ਤੇ ਪਰਸੋਂ ਦੇ ਅੰਦਰ ਬੈਠੇ ਰਹੇ, ਇੱਕ ਉੱਤੇ ਬੈਠੇ ਸੀ, ਇੱਕ ਇੱਥੇ ਬੈਠੇ ਸੀ। ਉਹ ਆਦਾ ਬੈਠੇ ਸੀ, ਆਦਾ ਪਿੱਟਵੇ ਫਿਰ ਅੰਦਰ ਜੋ ਚੀਜ਼ ਕਰਨੇ ਹੁਣ ਕੱਢਦੇ ਨੇ, ਕੀ ਕਰੀਏ? ਉਹਨਾਂ ਨੂੰ ਕਿਹਾ ਵੀ ਲੜਨਾ ਤੇ ਭਾਈ ਲੜ ਜਾਓ, ਉਹ ਵਿਚਾਰੇ ਨਹੀਂ ਕੁਛ ਆਂਦੇ ਸਾਨੂੰ। ਪਰ ਜਦੋਂ ਮੰਜੀ ਚੜੇ ਨਾ ਕੱਲ ਦੇ ਸੀ ਰਾਤ ਨੂੰ, ਫਿਰ ਸਾਨੂੰ ਤਾਂ ਸੌਣਾ ਪਿਆ, ਕੀ ਕਰੀਏ?